ਹਨਾ?
ਹੂੰ, ਸਾਰੀਆਂ ਚੀਜ਼ਾਂ ਦੇਖ।
ਹੂੰ।
ਤੇ ਡੱਬ ਵੀ ਆ, ਕਾਲੀ ਵੀ ਆ, ਨਾਸਾਂ ਵੀ ਚਿੱਟੀਆਂ, ਪੂਰੀਆਂ ਨੀਲੀ ਰਾਵੀ ਨਸਲ ਚ ਵੜਦੀ ਆ।
ਹੂੰ। ਇਹ ਡੱਬ। ਅੱਛਾ ਅੱਛਾ, ਨਸਲ ਇਹ ਨੀਲੀ ਰਾਵੀ 'ਚ ਵੜ ਗਈ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਤੇ ਅੱਜ ਦਾ ਬਲੌਗ ਕਰਦੇ ਹਾਂ ਸਟਾਰਟ। ਤੇ ਮੈਸਾਂ ਖਾ ਪੀ ਕੇ ਬਹਿ ਗਈਆਂ ਸਾਰੀਆਂ, ਨਵਾਈਆਂ ਗਈਆਂ, ਪਾਣੀ ਧਾਣੀ ਪੀਤਾ ਵਿਆ। ਤੇ ਇਹ ਬੈਠੀ ਆਪਣੀ ਕਾਲੀ ਨਾਗਣੀ, ਕਾਲੀ ਤੇ ਕਰਮਾਂ ਵਾਲੀ। ਤੇ ਇੱਧਰ ਕਰਤੀਆਂ ਕੱਟੀਆਂ ਤੇ ਇੱਧਰ ਫੀਮੇਲਾਂ 'ਚ ਸਾਰੀਆਂ ਇੱਧਰੋਂ ਬਾਹਰ ਕੱਢ ਦਿੰਦੇ ਆ, ਕਿਉਂਕਿ ਇੱਧਰੋਂ ਜਿਹੜੀ ਛਾਂ ਹੁੰਦੀ ਹੈ ਸਾਰੀਆਂ ਇਕੱਠੀਆਂ ਹੋ ਕੇ ਸਾਹਮਣੇ ਬਹਿੰਦੀਆਂ ਤੇ ਉੱਥੇ ਫਿਰ ਗਾਰਾ ਜਿਹਾ ਬਣਾਤਾ ਬਾਹਲਾ। ਤੇ ਬਾਕੀ ਸੇਬੂ ਕਿਵੇਂ ਆ?
ਹਾਂਜੀ, ਠੀਕ ਆ, ਜਮਾ ਓਕੇ ਆ।
ਚਾਰ ਤੇਰੀ ਗਿਰਲੈਂਡੋ ਦੀ ਹਿਸਟਰੀ ਦਾ ਦੱਸ ਦੇ ਭਰਾਵਾਂ ਨੂੰ।
ਗਰਲੈਂਡੋ ਉਹ ਤੋਂ ਪੁੱਛਣਾ।
ਹਾਂ।
ਇਹ ਜਿਹੜੇ ਹੁਣ ਮੇਰੇ ਜਿਵੇਂ ਆਹ ਬੱਚੀ ਸੀਗੀ, ਇੱਥੋਂ ਉਹ ਲੈ ਕੇ ਆਏ ਤੇ ਮੈਥੋਂ।
ਹਾਂ। ਹਾਂ।
ਇਹ ਮੰਨ ਲਾ ਵੀ ਸੀਮਨ ਜਿਹੜਾ ਸੀਗਾ, ਇਹ ਬਹੁਤ ਮੰਨ ਲਾ ਵੀ ਤਕੜਾ ਸੀਗਾ।
ਅੱਛਾ, ਜ਼ਿਆਦਾ ਤਕੜਾ ਸੀ, ਗਿਆਰਾਂ ਹਲ ਖਿੱਚਦਾ ਸੀ।
ਹਾਂ, ਜਮਾਂ ਪੂਰਾ ਜਮਾਂ, ਚਾਹੇ ਸਾਢੇ ਤੇਰਾਂ ਦੇ ਹਲ ਪਾਉਣ ਦੇ ਮਾਰ ਹਨਾ, ਤਾਂ ਵੀ ਕੋਈ ਚੱਕਰ ਨਹੀਂ ਪੈਂਦਾ ਇਹਨਾਂ ਨੂੰ।
ਅੱਛਾ। ਅੱਛਾ, ਤਕੜਾ ਪੂਰਾ ਸੀਮਨ ਤਕੜਾ ਸੀ।
ਹਾਂ,
ਇਹਦੀ ਨਸਲ ਕਿਹੜੀ ਸੀ ਗਾਂ ਦੀ ਜਿਹੜੀ ਮੈਨੂੰ ਉਹ ਦਿੱਤੀ ਆ?
ਇਹ ਗਰਲੈਂਡੋ ਦੀ।
ਗਿਰਲੈਂਡੋ। ਚਲ ਆ ਜਾ ਦਿਖਾਈਏ ਤੇਰੀ ਗਿਰਲੈਂਡੋ ਸੂ ਵੀ ਪਈ ਅੱਜ।
ਹਾਂ, ਆ ਉਹਦਾ ਟੀਕਾ ਵੀ ਬਾਹਰੋਂ ਇੰਪੋਰਟ ਕਰਾਇਆ ਸੀ ਆਪਣਾ ਇਹਦਾ।
ਅੱਛਾ, ਠੀਕ ਹੈ।
ਹਾਂ, ਉਹ ਮੈਂ ਹਰੇਕ ਨੂੰ ਦੱਸਣਾ ਨਹੀਂ ਵੀ ਕਿਹੜਾ ਟੀਕਾ ਫੜਿਆ ਸੀ ਨਾ।
ਹਰ ਇੱਕ, ਅੱਛਾ, ਹਰ ਇੱਕ ਨੂੰ ਤੂੰ ਦੱਸਣਾ ਨਹੀਂ? ਚੱਲ ਅੱਜ ਐਂ ਤਾਂ ਦੱਸ ਦੀ ਯਾਰ, ਸਾਰੇ ਭਰਾ ਆਪਣੇ ਤੇਰੇ ਤਾਂ ਮਿੱਤਰ ਆ ਯਾਰ।
ਨਹੀਂ, ਉਹ ਮਹਿੰਗੇ ਸੀਮਨ ਦੇ ਪਤਾ ਲੋਕੀ ਆਉਂਦੇ, ਮੈਥੋਂ ਅਗਲਾ ਹਰੇਕ ਲੈ ਜਾਂਦਾ ਫਿਰ।
ਅੱਛਾ ਅੱਛਾ, ਠੀਕ ਹੈ।
ਹੂੰ
ਪਵਨ ਇਹਨੂੰ ਘੂਰੀ ਕੁੱਤੀ ਜੀ ਨੂੰ ਮਾੜਾ ਜੀ, ਬਸ ਇੱਧਰੋਂ ਥੋੜੀ ਜਿਹੀ ਵੀਡੀਓ ਬਣਾਉਣੀ ਆ ਗਾਂ ਦੀ।
ਨਾ ਦੇ ਕੱਲੇ।
ਅੱਛਾ, ਇਹ ਮਹਿੰਗਾ ਲਾਇਆ ਵਾ ਜ਼ਿਆਦੇ।
ਹਾਂ, ਬਹੁਤ ਸੀਗਾ ਸੀਗਾ ਭਾਵੇਂ ਦੋ ਢਾਈ ਸੌ ਦਾ ਸੀਮਨ।
ਅੱਛਾ, ਜਿਹੜੀ ਇਹ, ਅੱਛਾ ਸਿੱਧੀ ਦੋ ਢਾਈ ਸੌ ਵਾਲਾ ਲਵਾਇਆ ਸੀ, ਇੰਨਾ ਮਹਿੰਗਾ ਹੈ।
ਹੋਰ ਹੋਰ ਹੋਰ
ਲੈ ਵੀ ਸਿੱਬੂ, ਤੇਰੇ ਵਾਲੀ ਗਿਰਲੈਂਡੋ ਸੂਪ ਹੀ ਅੱਜ। ਤੇ ਹੁਣ ਕੰਮ ਕੁੰਮ ਸਾਰਾ ਨਿਬੜ ਗਿਆ ਤੇ ਹੁਣ ਇਦੋਂ ਬਾਅਦ ਚੰਗਾਵਾਂਗੇ ਦੁੱਧ। ਤੇ ਪਹਿਲਾਂ ਹੁਣ ਐਂ ਦੱਸ ਮੈਨੂੰ ਵੀ ਇਹ ਗਿਰਲੈਂਡੋ ਦਾ ਟੀਕਾ ਕਿਹੜਾ ਭਰਾ ਵਾ ਸੀ ਤੇਰੇ?
ਇਹ ਜਰਸੀ ਗਰਲੈਂਡੋ ਨਵੀਂ ਤਿਆਰ ਕੀਤੀ ਸੀ ਆਪਾਂ ਇੱਕ ਸੀਮਨ ਜਰਸੀ ਗਰਲੈਂਡੋ ਦਾ।
ਜਰਸੀ ਗਿਰਲੈਂਡੋ।
ਹਾਂ, ਇਹ ਨਵਾਂ ਨਵੀਂ ਪ੍ਰਜਾਤੀ ਤਿਆਰ ਕਰ ਲਈ, ਉਹ ਆਪਣੇ ਫਾਰਮ ਦੀ ਹੈ ਇਕੱਲੇ ਦੀ।
ਅੱਛਾ, ਇਹ ਨਵੀਂ ਪ੍ਰਜਾਤੀ ਤਿਆਰ ਕਰ ਲਈ। ਅੱਛਾ ਅੱਛਾ, ਇਹ ਆਪਣੇ ਫਾਰਮ ਪਹਿਲਾਂ ਤੇਰੇ ਤੇ ਸੀ, ਫਿਰ ਤੂੰ ਮੈਨੂੰ ਦੇਤੀ ਲਿਆ ਕਰਕੇ।
ਹਾਂ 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 ਹਾਂ।
ਅੱਜ ਤੈਨੂੰ ਸੱਦਿਆ ਵੀ ਐਂ ਸੀ ਵੀ ਯਾਰ ਵੀ ਥੋੜਾ ਬਹੁਤਾ ਕਰ ਗਏ। ਤੇ ਥੋੜੀ ਜਿਹੀ ਸਿੱਬੂ ਹਜੇ ਇਹਦੀ ਭਲੂਣ ਵੀ ਆ, ਕੱਚੀ ਤਾਂ ਨਹੀਂ ਸੂਪੀ ਹਜੇ, ਬਲ ਬੁਲ ਜੇ ਕੱਢੇ ਨਹੀਂ ਇਹਨੇ ਉਹ।
ਨਹੀਂ, ਇਹ ਨਾ ਸਾਈਜ਼ ਜਿਹੜਾ ਇਹਦਾ ਲੇਵੇ ਦਾ ਹੈਗਾ, ਇਹ ਅਸੀਂ ਮੰਨ ਲਾ ਆਪਦੇ ਹਿਸਾਬ ਤੇ ਤਿਆਰ ਕੀਤਾ।
ਹੂੰ। ਅੱਛਾ, ਇਹ ਤੂੰ ਆਪਦੇ ਹਿਸਾਬ ਤੇ ਉਹੋ ਜਿਹੀ ਬਰੀਡ ਤਿਆਰ ਕੀਤੀ ਹੈ।
ਹਾਂ ਬਸ, ਹਾਂ, ਇਹ ਸੀਮਨ ਆ ਹਾਂ ਵੀ ਜਿਹੜਾ ਸਾਡੇ ਮੁਕਾਬਤ ਹੋਵੇ ਹਰੇਕ ਚੀਜ਼ ਇਹਦੀ।
ਓਕੇ, ਆਦੇ ਇਹਦੀ ਆ ਫੀਮੇਲ ਗਿਰਲੈਂਡੋ ਇਹਨੇ ਦਿੱਤੀ ਹੈ।
ਹਾਂ,
ਕਿਹੜੀ ਗਿਰਲੈਂਡੋ ਦੱਸਿਆ ਜੀ ਇਹ ਟੀਕਾ?
ਜਰਸੀ, ਜਰਸੀ ਗਰਲੈਂਡੋ।
ਜਰਸੀ ਗਿਰਲੈਂਡੋ।
ਹਾਂ, ਲੋਕਾਂ ਕੋਲ ਸਿੱਧੀ ਜਰਸੀ, ਆਪਣੇ ਕੋਲ ਜਰਸੀ ਗਰਲੈਂਡੋ ਆ ਗਈ।
ਅੱਛਾ, ਜਾਂ ਲੋਕਾਂ ਕੋਲੇ ਸਿੱਧੀ ਜਰਸੀ ਹੈ ਜਾਂ ਗਿਰਲੈਂਡੋ ਆ, ਤੇਰੇ ਕੋਲੇ ਜਰਸੀ ਗਿਰਲੈਂਡੋ ਆ।
ਹਾਂ, ਜਰਸੀ ਗਰਲੈਂਡੋ, ਇਹ ਆਪ ਦਾ ਸੀਮਨ ਤਿਆਰ ਕੀਤਾ ਹੈ।
ਠੀਕ ਹੈ। ਤੇ ਇਹ ਕਿਹੜੀ ਗਿਰਲੈਂਡੋ ਸੀ?
ਇਹ ਤਾਂ ਇੰਪੋਰਟ ਕਰਾਇਆ ਸੀਗਾ, ਇਹ ਬਾਹਰੋਂ ਬੱਚੀ ਇੰਪੋਰਟ ਕਰਾਈ ਸੀ।
ਇਹ ਇੰਪੋਰਟ ਕਰਾਇਆ ਸੀਗਾ। ਅੱਛਾ, ਬਾਹਰੋਂ ਬੱਸੀ ਇੰਪੋਰਟ ਕਰਾਈ ਸੀ, ਮਹਿੰਗਾ ਕੰਮ ਹੈ।
ਹਾਂ, ਹੂੰ, ਪੂਰਾ ਜਮਾ ਹੈ ਸਿਰੇ ਵਾਲਾ।
ਠੀਕ ਹੈ। ਤੇ ਆਹ ਦੇਖ, ਇਹਨੂੰ ਉਠਾ ਕੇ ਦੇਖ ਸਿੱਬੂ।
ਹੂੰ, ਪੂਰਾ ਐਂ ਤੂੰ ਦੇਖ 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 ਬੱਚੀ, ਦੇਖ ਕਿੰਨੀ ਕੁਆਲਿਟੀ ਵਾਲੀ ਆ।
ਹੂੰ, ਕਰੀ ਖੜੀ ਮਰ ਜੇ ਮੂਹਰੇ।
ਦੇਖ।
ਰੰਗ ਰੁੰਗ ਜਿਹਾ ਕਿੰਨਾ ਸੋਹਣਾ ਹਨਾ।
ਹੂੰ, ਸਾਰੀਆਂ ਚੀਜ਼ਾਂ ਦੇਖ।
ਹੂੰ ਹੂੰ ਇਹ ਡੱਬ।
ਤੇ ਡੱਬ ਵੀ ਆ, ਕਾਲੀ ਵੀ ਆ, ਨਾਸਾਂ ਵੀ ਚਿੱਟੀਆਂ, ਪੂਰੀਆਂ ਨੀਲੀ ਰਾਵੀ ਨਸਲ ਚ ਬਣਦੀ ਆ।
ਅੱਛਾ ਅੱਛਾ, ਨਸਲ ਇਹ ਨੀਲੀ ਰਾਵੀ 'ਚ ਵੜ ਗਈ।
ਹਾਂ,
ਅੱਛਾ, ਇਹ ਕੱਟੇ ਨਾਲ ਤਾਂ ਹੀ ਬਣਾਤੀ ਇੱਧਰ ਵੀ ਇਹ ਨੀਲੀ ਰਾਵੀ ਨਸਲ ਦੀ ਹੈ।
ਤਾਂਹੀਓ ਇਹ ਕੱਟੇ ਨਾ ਬਣਾਈ। ਹਾਂ,
ਫਿਰ ਨਸਲਾਂ ਤੂੰ ਵੱਧ ਇਕੱਠੀਆਂ ਕਰਤੀਆਂ ਇਹਦੇ ਵਿੱਚ ਕੱਲੀ 'ਚ।
ਇਹ ਬਸ ਸਰਚ ਕਰਦਾ ਰਹਿਣਾ ਮੈਂ ਨਿੱਤ ਨਿੱਤ ਅੱਡ ਅੱਡ।
ਅੱਛਾ, ਰਿਸਰਚ ਤੁਹਾਡੀ ਚੱਲਦੀ ਰਹਿੰਦੀ ਹੈ ਫਾਰਮ ਤੇ।
ਹਾਂ, ਰਿਸਰਚ ਫਾਰਮ ਆਪਣਾ।
ਤੇ ਪਵਨ ਨੂੰ ਕੀ ਕਹਿਣਾ ਚਾਹਣਾ ਵੀ ਹੁਣ ਸਮਾਈ ਬਾਰੇ, ਬੱਸੀ ਦੇ ਵੀ ਮਹਿੰਗਾ ਭਾਅ ਦਾ ਕੰਮ ਹੈ।
ਇਹਨੂੰ ਪੱਕਾ ਵੀ ਜੇ ਦੇਖ, ਚਾਹੇ ਗਾਂ ਨੂੰ ਦਾਣਾ ਪਾਈ ਨਾ ਪਾਈ, ਪਰ ਬੱਚੇ ਨੂੰ ਦੁੱਧ ਪੂਰਾ ਚੰਗਾਉਣਾ, ਕਿਉਂਕਿ ਇਹ ਆਪਣੀ ਸਪੈਸ਼ਲ ਬਰੀਡ ਆ।
ਹੂੰ ਹੂੰ ਅੱਛਾ, ਇਹ ਸਪੈਸ਼ਲ ਬਰੀਡ ਬਣਾਈ ਹੈ।
ਹਾਂ, ਸਪੈਸ਼ਲ।
ਇਹ ਤੂੰ ਮਿਕਸ ਕਰ ਕਰਕੇ ਪੈਦਾ ਕਰਦਾ ਵੀ ਇੱਕ ਦਿਨ ਇਤਿਹਾਸ ਦੇ,
ਹਾਂ, ਇਹ ਅੱਡੋ ਅੱਡ ਮੰਨ ਲਾ ਵੀ ਆਪਾਂ ਸਰਚਾਂ ਕਰਦੇ ਰਹਿਣੇ ਇਹਨਾਂ ਤੇ।
ਠੀਕ ਹੈ, ਇੱਕ ਦਿਨ ਜਾਣੀ ਕਿ ਇਤਿਹਾਸ ਦੇ ਸੁਨਹਿਰੇ ਪੰਨਿਆਂ 'ਚ ਤੇਰਾ ਨਾਂ ਵੀ ਲਿਖਿਆ ਜਾਊ।
ਗਿੰਨੀ ਗਿੰਨੀ ਬੱਕਰੀ।
ਅੱਛਾ, ਗ੍ਰੀਨ ਬੁੱਕ ਦੇ ਵਿੱਚ ਵੀ ਸੇਬੂ ਨੇ ਨਸਲਾਂ ਜਿਹੜੀਆਂ ਤਿਆਰ ਕੀਤੀਆਂ ਹੈ।
ਹਾਂ ਹਾਂ, ਨਸਲਾਂ।
ਸਹੀ ਹੈ,
ਹਾਂ,
ਓਕੇ।
ਜਮਾ
ਵੀ ਨਸਲਾਂ ਹੁਣ ਇਹਨੂੰ ਸੇਬੂ ਹਜੇ ਤੜਕੇ ਧਾਰਾਂ ਚੋਂ ਹੋ ਦੇ ਸੂਈ ਹੈ
ਇਹ ਤੈਨੂੰ ਬਸ ਇਹਨਾਂ ਲਿਹਾਜ਼ ਵਾਲੀ ਤੈਨੂੰ ਤਾਂ ਦਿੱਤੀ ਹੋਈ ਆ ਇਹ।
ਤੇ ਤਾਂ ਦਿੱਤੀ ਵੀ ਹੈ।
ਹਾਂ, ਨਹੀਂ ਮਾਂ ਜੀ ਨਸਲ ਨਹੀਂ ਦਿੰਦਾ ਛੇਤੀ ਕਿਸੇ ਨੂੰ।
ਓਕੇ।
ਹਾਂ।